ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖੈਰੜ ਅੱਛਰਵਾਲ ਗੁਰੂ ਕੀ ਰਸੋਈ ਦੇ ਵਿੱਚ ਆਏ ਹਾਂ, ਜਿੱਥੇ ਸਾਨੂੰ ਪਤਾ ਲੱਗਾ ਕਿ ਇੱਥੇ ਗੁਰਮਤਿ ਸਮਾਗਮ ਕਰਾਏ ਜਾਂਦੇ ਆ। ਆਓ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕਰੀਏ, ਵੇਰਵਿਆਂ ਸਹਿਤ ਆਪਾਂ ਇਹਨਾਂ ਤੋਂ ਪਤਾ ਕਰੀਏ। ਪ੍ਰਧਾਨ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਕੁਲਵੰਤ ਸਿੰਘ ਜੀ।
ਅੱਛਾ ਜੀ, ਇਹ ਜਿਹੜੇ ਆ ਗੁਰੂ ਕੀ ਰਸੋਈ ਦੇ ਵਿੱਚ ਆਪਾਂ ਗੁਰਮਤਿ ਸਮਾਗਮ ਕਰਾ ਰਹੇ ਹਾਂ, ਮੁਕਾਬਲੇ ਕਰਾ ਰਹੇ ਹਾਂ, ਇਹ ਜਰਾ ਸਾਡੇ ਸਰੋਤੇ ਨੂੰ ਖੋਲ੍ਹ ਕੇ ਦੱਸੋ, ਇਹ ਕਿੱਦਾਂ ਕਰਾ ਰਹੇ ਹਾਂ?
ਜਿਹੜੇ ਇਹ ਗੁਰੂ ਕੀ ਰਸੋਈ ਦੇ ਵਿੱਚ ਤੀਸਰੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ ਜੀ, ਤੇ ਇਹਦੇ ਵਿੱਚ 0 ਸਾਲ ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਆ, ਉਹ ਪਾਰਟੀਸਪੇਟ ਕਰਨਗੇ। ਤੇ ਚਾਰ ਅਲੱਗ-ਅਲੱਗ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਆ, ਜਿਹਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ, ਗੁਰਬਾਣੀ ਕੀਰਤਨ ਮੁਕਾਬਲੇ, ਕਵੀਸ਼ਰੀ ਮੁਕਾਬਲੇ ਤੇ ਸਵਾਲ ਜਵਾਬ ਮੁਕਾਬਲੇ ਜਿਹੜੇ ਉਹ ਕਰਵਾਏ ਜਾ ਰਹੇ ਆ। ਉਹਦੇ ਵਿੱਚ ਏਜ ਗਰੁੱਪ ਵੀ ਆ। ਉਹਦੀ ਤੁਸੀਂ ਜਿਹੜੇ ਨਿਯਮਾਂ ਤੇ ਸ਼ਰਤਾਂ ਦੀ ਜੋ ਜਾਣਕਾਰੀ ਆ, ਇੱਕ ਤਾਂ ਜਿਹੜਾ ਆਪਣਾ ਪੋਸਟਰ ਵਾਇਰਲ ਹੋ ਰਿਹਾ, ਉੱਤੇ QR code ਲੱਗਾ ਹੈ, ਉਹਦੇ ਤੋਂ ਵੀ ਜਾਣਕਾਰੀ ਪੂਰੀ ਲੈ ਸਕਦੇ ਆ, ਜਾਂ ਫਿਰ ਜਿਹੜਾ ਸਾਡਾ ਮੋਬਾਈਲ ਨੰਬਰ ਆ, ਜੋ ਸਿਰਫ ਗੁਰਮਤਿ ਮੁਕਾਬਲਿਆਂ ਲਈ ਮੋਬਾਈਲ ਨੰਬਰ ਦਿੱਤਾ ਗਿਆ, 98720 41709, ਇਸ ਨੰਬਰ ਤੇ ਤੁਸੀਂ WhatsApp message ਕਰਕੇ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਆ ਉਹ ਮੁਕਾਬਲੇ ਦੀ ਉਹਦੇ ਤੇ ਤੁਹਾਨੂੰ ਮਿਲ ਜੂਗੀ।
ਆਪਾਂ 19 ਸਾਲ ਤੱਕ ਦੇ ਮੁਕਾਬਲੇ ਬੱਚੇ ਹਿੱਸਾ ਲੈ ਸਕਦੇ ਆ?
18 ਸਾਲ ਤੱਕ ਜੀ।
18 ਸਾਲ ਤੱਕ?
18 ਸਾਲ ਤੱਕ।
ਇਹ ਜਿਹੜੇ ਗਰੁੱਪ ਆਪਾਂ ਕਿੰਨੀ ਕਿੰਨੀ ਉਮਰ ਦਿਆਂ ਦੇ ਗਰੁੱਪ ਬਣਾਵਾਂਗੇ?
ਇਹਦੇ ਵਿੱਚ ਜਿੱਦਾਂ ਗੁਰਬਾਣੀ ਕੀਰਤਨ ਦੀ ਜੇ ਗੱਲ ਕਰੀਏ, ਉਹਦੇ ਵਿੱਚ ਇੱਕੋ ਹੀ ਗਰੁੱਪ ਹੈ 0 ਤੋਂ 18 ਸਾਲ ਤੱਕ।
ਠੀਕ ਹੈ ਜੀ।
ਤੇ ਜੇ ਆਪਾਂ ਕਵੀਸ਼ਰੀ ਦੀ ਗੱਲ ਕਰੀਏ, ਉਹਦੇ ਵਿੱਚ ਵੀ 0 ਤੋਂ 18 ਸਾਲ ਤੱਕ ਇੱਕ ਗਰੁੱਪ ਆ।
ਠੀਕ ਹੈ ਜੀ।
ਜੇ ਆਪਾਂ ਸਵਾਲ ਜਵਾਬ ਦੀ ਗੱਲ ਕਰਦੇ ਆ, ਉਹ 0 ਤੋਂ 9 ਸਾਲ ਤੇ 9 ਤੋਂ 18 ਸਾਲ, ਉਹ 'ਚ ਦੋ ਗਰੁੱਪ ਬਣਾ ਲਏ।
ਠੀਕ ਹੈ ਜੀ।
ਤੇ ਜੇ ਆਪਾਂ ਗੁਰਬਾਣੀ ਕੰਠ ਦੀ, ਉਹਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਦੋ ਗਰੁੱਪ ਬਣਾਏ ਆ, 0 ਤੋਂ 9 ਸਾਲ ਤੇ 9 ਤੋਂ 18 ਸਾਲ ਤੱਕ ਦੇ।
ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਤੁਹਾਡੇ ਗੁਰੂ ਮਹਾਰਾਜ ਨੇ ਤੁਹਾਡੇ ਦਿਲ ਦੇ ਵਿੱਚ ਇਹ ਗੱਲ ਲਿਆਂਦੀ ਕਿ ਅਸੀਂ ਗੁਰਮਤਿ ਮੁਕਾਬਲੇ ਕਰਾਈਏ, ਇਹ ਤੁਹਾਨੂੰ ਕਿੱਦਾਂ ਸੁੱਝੀ ਹੈ?
ਅਸਲ 'ਚ ਭਾਜੀ, ਗੁਰੂ ਸਾਹਿਬ ਨੇ ਜਿਹੜੀ ਗੁਰੂ ਕੀ ਰਸੋਈ ਦੀ ਸੇਵਾ ਬਖਸ਼ੀ ਹੋਈ ਆ, ਉਹ ਸੇਵਾ ਕਰਦੇ ਆ। ਅਸੀਂ ਅਕਸਰ ਵਿਚਰਦੇ ਆ, ਦੇਖਦੇ ਆ ਕਿ ਅਸੀਂ ਇਹ ਕੋਸ਼ਿਸ਼ ਕਰਦੇ ਆ ਕਿ ਅਸੀਂ ਸਿਰਫ ਜਿਹੜੇ ਬੰਦਿਆਂ ਦੀ ਸੇਵਾ ਕਰਦੇ ਆ, ਉਹਨਾਂ ਦੀ ਸੇਵਾ ਤੱਕ ਹੀ ਨਾ ਸੀਮਿਤ ਰਹਿ ਜਾਈਏ।
ਠੀਕ ਹੈ ਜੀ।
ਆਪਾਂ ਉਹਦੀ ਜੜ੍ਹ ਨੂੰ ਲੱਭੀਏ, ਕਿਉਂਕਿ ਆਪਾਂ ਜੇ ਅੱਜ ਤੋਂ 10-15 ਸਾਲ ਪਹਿਲਾਂ ਦੀ ਗੱਲ ਕਰੀਏ, ਕਿਤੇ ਨਹੀਂ ਲੋੜ ਪੈਂਦੀ ਸੀ ਆਸ਼ਰਮਾਂ ਦੀ, ਕਦੇ ਨਹੀਂ ਲੋੜ ਪੈਂਦੀ ਸੀ ਸਾਨੂੰ ਐਦਾਂ ਘਰ ਘਰ ਟਿਫਨ ਪਹੁੰਚਾਉਣ ਦੀ। ਪਰ ਇਹ ਜ਼ਰੂਰਤ ਕਿਉਂ ਪਈ ਆ? ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਸਾਡੀ ਦਲਦਲ ਬਣ ਗਿਆ ਆ, ਜਿਹੜਾ ਨਸ਼ਾ, ਉਹਦੇ ਨਾਲ ਜਿਹੜੀ ਸਾਡੀ ਜਵਾਨੀ ਆ ਉਹ ਗਰਕ ਹੁੰਦੀ ਜਾਂਦੀ ਆ। ਜਿਹੜੇ ਮਾਂ-ਬਾਪ ਆ ਰੋਡਾਂ ਦੇ ਉੱਤੇ ਰੁਲਣੇ ਲਈ ਮਜਬੂਰ ਹੋ ਗਏ, ਜਾਂ ਕਈ ਵੀਰ ਵੀ ਸਾਡੇ ਇਹੋ ਜਿਹੇ ਆ ਨਸ਼ੇ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹਨਾਂ ਦੇ ਸਰੀਰ ਤੇ ਜ਼ਖਮ ਹੋ ਜਾਂਦੇ ਆ ਇਹੋ ਜਿਹੇ, ਤੇ ਉਹਨਾਂ ਦੇ ਕੀੜੇ ਪੈ ਜਾਂਦੇ, ਲੱਤਾਂ ਬਾਹਾਂ ਗਲ ਜਾਂਦੀਆਂ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ। ਤੇ ਅਸੀਂ ਆਪਣੇ ਜੋ ਇਲਾਕੇ ਦੇ ਜਿੰਨੇ ਵੀ ਬੁੱਧੀਜੀਵੀ ਆ, ਉਹਨਾਂ ਦੇ ਨਾਲ ਬੈਠ ਕੇ ਸਲਾਹ ਕੀਤੀ ਸੀ ਕਿ ਆਪਾਂ ਇਹਦੇ ਲਈ ਕੀ ਕਰ ਸਕਦੇ ਆ।
ਠੀਕ ਹੈ।
ਤੇ ਉਹਦੇ ਵਿੱਚ ਜੋ ਸਾਡੇ ਸਾਹਮਣੇ ਨਤੀਜੇ ਆ ਕਿ ਆਪਾਂ ਜੇ ਬੱਚੇ ਨੂੰ ਨਸ਼ੇ ਤੋਂ ਤੋੜਨਾ ਹੈ ਤੇ ਉਹਦੇ ਲਈ ਆਪਣੇ ਕੋਲ ਦੋ ਰਸਤੇ ਆ, ਇੱਕ ਗਰਾਊਂਡਾਂ ਤੇ ਦੂਜਾ ਆਪਾਂ ਜੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਲਈਏ, ਕਿਉਂਕਿ ਹੁਣ ਦੇ ਸਮੇਂ 'ਚ ਆਪਾਂ ਦੇਖਦੇ ਹਾਂ ਕਿ ਆਪਾਂ ਗੁਰਬਾਣੀ ਤੋਂ ਕਾਫੀ ਦੂਰ ਹੁੰਦੇ ਜਾਂਦੇ ਆ।
ਹਾਂਜੀ।
ਤੇ ਉਹਨਾਂ ਨੂੰ ਸਾਰਿਆਂ ਨੂੰ ਦੇਖਦੇ ਆ ਕਿ ਆਪਾਂ ਜਿਹੜੀ ਆਉਣ ਵਾਲੀ ਪਨੀਰੀ ਆ, ਆਪਾਂ ਉਹਨਾਂ ਨੂੰ ਬਚਾ ਸਕੀਏ। ਇੱਕ ਜਿਹੜੀ ਤਾਂ ਹੁਣ ਜਵਾਨੀ ਸਾਡੀ ਗਰਕ ਹੋ ਗਈ, ਉਹ ਤਾਂ ਹੋ ਗਈ, ਉਹਨਾਂ ਨੂੰ ਬਚਾਉਣਾ ਬੜਾ ਮੁਸ਼ਕਲ ਆ। ਅਸੀਂ ਖੁਦ ਵੀ ਕਾਫੀ ਇਹਦੇ ਲਈ ਜਦੋਜਹਿਦ ਕਰਕੇ ਦੇਖੀ। ਜੇ ਮੇਰੇ ਹਿਸਾਬ ਨਾਲ ਜੇ ਅਸੀਂ 100 ਬੰਦਾ ਨਸ਼ੇ ਵਾਲੇ ਨੂੰ ਸਹੀ ਕਰਨ ਦੀ, ਸੁਧਾਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚੋਂ ਦੋ ਹੀ ਸੁਧਰੇ ਆ। 98 ਮੁੜ ਕੇ ਦੁਬਾਰਾ ਫੇਰ ਜਦੋਂ ਇੱਥੋਂ ਜਾਂਦੇ ਆ, ਉਸੇ ਲੀਹ ਤੇ ਫੇਰ ਆ ਜਾਂਦੇ ਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਆਉਣ ਵਾਲੀ ਪਨੀਰੀ ਆ, ਛੋਟੇ ਬੱਚੇ ਆ, ਆਪਾਂ ਉਹਨਾਂ ਨੂੰ ਬਚਾ ਸਕੀਏ। ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ, ਕਰਨਾ ਉਹਨੇ ਆ, ਅਸੀਂ ਇੱਕ ਜਰੀਆ ਆ, ਮਹਾਰਾਜ ਨੇ ਹਿੰਮਤ ਬਖਸ਼ਣੀ ਆ। ਤੇ ਕੋਸ਼ਿਸ਼ ਕਰ ਰਹੇ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕੀਏ ਤੇ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਲੜ ਲਾ ਸਕੀਏ।
ਬੜੀ ਰੂਹ ਖੁਸ਼ ਹੋਈ ਆ ਕਿ ਗੁਰੂ ਮਹਾਰਾਜ ਤੁਹਾਨੂੰ ਇਹੋ ਜਿਹੀ ਸਮਰੱਥਾ ਹੋਰ ਬਖਸ਼ਣ।
ਧੰਨਵਾਦ।
ਤੇ ਤੁਸੀਂ ਇਲਾਕੇ ਦੇ ਵਧੀਆ ਕੰਮ ਕਰਾ, ਇਹ ਪਹਿਲਾ ਏਰੀਏ 'ਚ ਕੰਮ ਜਿਹੜਾ ਤੁਸੀਂ ਕਰ ਰਹੇ ਆ, ਬਹੁਤ ਤੇ ਵਧੀਆ ਕਾਰਜ ਆ। ਇੱਕ ਲਾਸਟ ਕੁਐਸਚਨ।
ਹਾਂਜੀ।
ਕਈਆਂ ਦੇ ਬੱਚੇ ਵੀ ਹੈਗੇ, ਨੌਜਵਾਨਾਂ ਮੁੰਡੇ ਲੜਕੀਆਂ ਹੈਗੇ, ਉਹ ਮਾਂ ਬਾਪ ਨੂੰ ਰੋਟੀ ਨਹੀਂ ਦੇ ਰਹੇ ਆ, ਕਿ ਕਿਆ ਤੁਸੀਂ ਟਿਫਨ ਉਹਨਾਂ ਨੂੰ ਵੀ ਦਿੰਦੇ ਹੋ?
ਬਿਲਕੁਲ ਭਾਜੀ, ਤੁਸੀਂ ਯਕੀਨ ਕਰਿਓ, ਸਾਨੂੰ ਰੋਜ਼ ਦੀਆਂ ਘੱਟ ਤੋਂ ਘੱਟ 20 ਐਪਲੀਕੇਸ਼ਨਾਂ ਉਹ ਆਉਂਦੀਆਂ। ਬੱਚੇ ਖੁਦ ਕਹਿੰਦੇ ਆ ਕਿ ਅਸੀਂ ਆਪਣੇ ਮਾਂ-ਬਾਪ ਨੂੰ ਰੋਟੀ ਨਹੀਂ ਦੇ ਸਕਦੇ, ਅਸੀਂ ਦਿੰਦੇ ਨਹੀਂ। ਉਹ ਆਪ ਖਾਂਦੇ ਆ, ਬਹਾਨੇ ਕੀ ਲਾਉਂਦੇ ਵੀ ਮੇਰੇ ਘਰ ਵਾਲੀ ਨਹੀਂ ਕਰਦੀ ਜਾਂ ਕੁਛ ਨਾ ਕੁਛ ਉਹਨਾਂ ਦੇ ਬਹਾਨੇ ਹੁੰਦੇ ਆ। ਪਰ ਨਹੀਂ, ਜਿਹੜੇ ਗੁਰੂ ਕੀ ਰਸੋਈ ਦੇ ਵੱਲੋਂ ਟਿਫਨ ਭੇਜੇ ਜਾਂਦੇ ਆ, ਇਹਦੇ ਵਿੱਚ ਪੂਰੀ ਵੈਰੀਫਿਕੇਸ਼ਨ ਕੀਤੀ ਜਾਂਦੀ ਆ। ਪਰਿਵਾਰ ਦੇ ਵਿੱਚ ਉਹਨਾਂ ਦਾ ਨਾ ਤਾਂ ਕੋਈ ਕਮਾਈ ਦਾ ਸਾਧਨ ਹੋਣਾ ਚਾਹੀਦਾ, ਮਤਲਬ ਕਿ ਨਾ ਕਮਾਉਣ ਦੇ ਯੋਗ ਹੋਣ ਤੇ ਨਾ ਹੀ ਉਹ ਖਾਣਾ ਬਣਾਉਣ ਦੇ ਯੋਗ ਹੋਣ, ਜਾਂ ਕੋਈ ਹੈਂਡੀਕੈਪਟ ਹੋਵੇ, ਕੋਈ ਮੈਂਟਲੀ ਅਪਸੈਟ ਹੋਵੇ, ਉਹਨਾਂ ਦੇ ਲਈ ਆ। ਤੇ ਜਿਨ੍ਹਾਂ ਕੋਲ ਰਹਿਣ ਦਾ ਟਿਕਾਣਾ ਵੀ ਹੈ ਨਹੀਂਗਾ, ਜਿਨ੍ਹਾਂ ਕੋਲ ਤਾਂ ਰਹਿਣ ਦਾ ਛੱਤ ਹੈਗੀ ਆ, ਉਹਨਾਂ ਨੂੰ ਆਪਾਂ ਉਹਨਾਂ ਦੇ ਘਰੇ ਖਾਣਾ ਜਿਹੜਾ ਬਣਾ ਕੇ ਪਹੁੰਚਦਾ ਕਰ ਦਿੰਦੇ ਆ। ਤੇ ਜਿਨ੍ਹਾਂ ਦੇ ਕੋਲ ਰਹਿਣ ਦਾ ਟਿਕਾਣਾ ਵੀ ਹੈ ਨਹੀਂ ਜਾਂ ਕੋਈ ਬਿਮਾਰੀ ਇਹੋ ਜਿਹੀ ਲੱਗ ਗਈ ਆ, ਉਹਨੂੰ ਇੱਕ ਆਸਰੇ ਦੀ ਵੀ ਲੋੜ ਆ, ਉਹਨਾਂ ਨੂੰ ਫਿਰ ਆਪਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਆਸ਼ਰਮ ਚੱਲ ਰਿਹਾ, ਉੱਥੇ ਆਸ਼ਰਮ ਦੇ ਵਿੱਚ ਲਿਆ ਕੇ ਰੱਖ ਲੈਂਦੇ ਜੀ। ਹਾਂਜੀ।
ਮੈਂ ਕੈਮਰਾਮੈਨ ਨੂੰ ਕਹਾਂਗਾ ਦੂਜਿਆਂ ਸਿੰਘਾਂ ਤੇ ਵੀ ਕੈਮਰਾ ਮਾਰੋ ਜੀ। ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।